ਇੱਦਾਂ ਦੇ ਅਟੈਕ ਤਾਂ ਅਕਸਰ ਦੇਖੇ ਹੀ ਜਾਂਦੇ ਆ, ਲੇਕਿਨ ਯਾਤਰਾ ਦੇ ਦੌਰਾਨ ਇਹੋ ਜਿਹਾ ਅਟੈਕ ਹੋਣਾ, ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਇੰਟੈਲੀਜੈਂਸੀ ਦੀ ਕਮੀ ਹੈ?
ਤੇ ਉਹ ਵਿਚਾਰੇ ਲੋਕ ਆਪਣਾ ਇੰਜੋਏ ਕਰ ਰਹੇ, ਫੈਮਲੀਆਂ ਨਾਲ ਬੈਠੇ, ਉੱਥੇ ਜਾ ਕੇ ਫਾਇਰਿੰਗ ਹੋ ਜਾਂਦੀ, ਉੱਥੇ ਆਮ ਲੋਕਾਂ ਨੂੰ ਇਦਾਂ ਮਾਰਨਾ, ਇਹ ਬੜਾ ਕਾਇਰਾਂ ਵਾਲਾ ਕੰਮ ਕੀਤਾ ਇਹਨਾਂ ਨੇ। ਅਸੀਂ ਡਰਨ ਵਾਲਿਆਂ ਚੋਂ ਨਹੀਂ ਹੈਗੇ। ਇਹਨਾਂ ਨੇ ਜਿਹੜਾ ਕਿਹਾ ਨਾ ਵੀ ਤੁਸੀਂ ਜਾਤ ਪੁੱਛ ਕੇ ਜਿਹੜਾ ਇਹਨਾਂ ਨੇ ਮ੍ਰਿਤੂ ਕੀਤੀ, ਹਿੰਦੂ ਹੋ ਜਾਂ ਹੋ, ਬਿਲਕੁਲ ਡਰਨ ਵਾਲੇ ਨਹੀਂ। ਪੂਰੀ ਆਰਗੇਨਾਈਜੇਸ਼ਨ, ਪੂਰਾ ਯਾਤਰੀ, ਪੂਰੇ ਅਮਰਨਾਥ, ਸਾਰਿਆਂ ਦਾ ਹੌਸਲਾ ਬੁਲੰਦ ਹੈ ਜੀ। ਇਸ ਭਾਰਤ ਸਰਕਾਰ ਦੇ ਨਾਲ ਖੜਾ ਵਾ। ਇਹ ਜਿਹੜੀ ਉਹਨਾਂ ਨੇ ਦਰਿੰਦੇ ਲੋਕ ਜਿਹੜੇ ਆਤੰਕਵਾਦੀ ਇਹਨਾਂ ਨੇ ਜਿਹੜੀ ਗੰਦੀ ਘਟਨਾ ਉੱਥੇ ਕੀਤੀ ਹੈ, ਜਿਹੜਾ ਇੱਕ ਨਿਰਦੋਸ਼ ਲੋਕਾਂ ਤੇ ਜਿਹੜਾ ਉੱਥੇ ਅਟੈਕ ਕੀਤਾ, ਜਿਹੜਾ ਉਹਨਾਂ ਨੂੰ ਮਾਰਿਆ, ਦੇਸ਼ ਦੇ ਗ੍ਰਹਿ ਮੰਤਰੀ, ਪ੍ਰਾਈਮ ਮਿਨਿਸਟਰ ਔਰ ਸਾਰੀ ਫੋਰਸਸ ਨੂੰ ਇਹ ਬੇਨਤੀ ਵੀ ਕਰਦੇ ਹਾਂ, ਇਹਨਾਂ ਨੂੰ ਇੱਟ ਦਾ ਜਵਾਬ ਪੱਥਰ ਨਾਲ ਦੇਣ ਔਰ ਚੁਣ ਚੁਣ ਕੇ ਕਸ਼ਮੀਰ ਚੋਂ ਕੱਢ ਕੇ ਆਤੰਕੀ ਮਾਰ ਕੇ ਉਹਨਾਂ ਦਾ ਸਫਾਇਆ ਹੋਣਾ ਚਾਹੀਦਾ। ਖੌਫ ਦੇ ਨਾਲ ਇੱਕ ਗੁੱਸਾ ਵੀ ਬਹੁਤ ਜ਼ਿਆਦਾ, ਇਸ ਟਾਈਮ ਪੂਰਾ ਦੇਸ਼ ਗੁੱਸੇ ਦੇ ਵਿੱਚ ਹੈ। ਇਹਦੇ 'ਚ ਕੋਈ ਹੁਣ ਸੋਚਣਾ ਨਹੀਂ ਚਾਹੀਦਾ, ਇਹਨਾਂ ਨੂੰ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ। ਅਸੀਂ ਫਿਰ ਕਹਿੰਦੇ ਪਏ ਹਾਂ, ਅਸੀਂ ਡਰ ਕੇ ਭੱਜਣ ਵਾਲੇ ਨਹੀਂ। ਲੰਗਰ ਵੀ ਲੱਗਣਗੇ, ਯਾਤਰੀ ਵੀ ਆਏਗਾ, ਪਰ ਸਾਰਾ ਦੇਸ਼ ਤਾਂ ਖੜਾ ਵੇ ਜੇ ਸਰਕਾਰ ਇਹਦਾ ਜਵਾਬ ਤੁਰੰਤ ਦੇਗੀ, ਉਹ ਆਤੰਕੀਆਂ ਨੂੰ ਕੱਢ ਕੇ ਉੱਥੇ ਮਾਰੇਗੀ।
ਸ਼੍ਰੀ ਅਮਰਨਾਥ ਯਾਤਰਾ ਤੋਂ ਕੁਝ ਹੀ ਦਿਨ ਪਹਿਲੇ ਪਹਿਲਗਾਮ ਦੇ ਵਿੱਚ ਹੋਏ ਅਟੈਕ ਦੇ ਵਿੱਚ ਹੁਣ ਤੱਕ 28 ਲੋਕਾਂ ਦੇ ਮਾਰੇ ਜਾਣ ਦੀ ਖਬਰ ਆ ਰਹੀ ਹੈ। ਇਸ ਅਟੈਕ ਤੋਂ ਬਾਅਦ ਸ਼੍ਰੀ ਅਮਰਨਾਥ ਯਾਤਰਾ ਦੇ ਉੱਤੇ ਕਿੰਨਾ ਕੁ ਅਸਰ ਪੈਂਦਾ ਵਾ, ਉਸ ਬਾਰੇ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਸ਼੍ਰੀ ਅਮਰਨਾਥ ਯਾਤਰਾ ਦੇ ਭੰਡਾਰਾ ਆਰਗੇਨਾਈਜੇਸ਼ਨ ਦੇ ਜਿਹੜੇ ਸਾਈਬੋ ਦੇ ਪ੍ਰਧਾਨ ਨੇ ਰਾਜਨ ਕਪੂਰ ਜੀ ਸਾਡੇ ਨਾਲ ਜੁੜੇ ਨੇ। ਰਾਜਨ ਜੀ, ਇਸ ਅਟੈਕ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਇੱਕ ਬੜੀ ਹੀ ਮੰਦਭਾਗੀ ਘਟਨਾ ਵਾ, ਪੂਰੇ ਦੇਸ਼ ਨੂੰ ਦਹਿਲਾਉਣ ਵਾਲੀ ਹੈ। ਇਹਦੇ ਵਿੱਚ ਅਮਰਨਾਥ ਯਾਤਰੀਆਂ ਦਾ ਵੀ ਜਿਹੜਾ ਵਾ ਡਰ ਜਾਂ ਖੌਫ ਤੁਹਾਨੂੰ ਨਜ਼ਰ ਆ ਰਿਹਾ ਕਿਤੇ?
ਬਿਲਕੁਲ ਜੀ, ਇਹ ਬਹੁਤ ਹੀ ਦਰਦਨਾਕ ਘਟਨਾ ਹੈ ਔਰ ਇਸ ਤਰ੍ਹਾਂ ਦਾ ਕਾਂਡ ਜਿਹੜਾ ਹੈਗਾ, ਅਟੈਕ ਕਦੀ ਨਹੀਂ ਹੋਇਆ ਹੈਗਾ ਵੀ ਪਹਿਲਗਾਮ ਇੱਕ ਟੂਰਿਸਟ ਪਲੇਸ ਹੈ। ਜਿੱਥੇ ਤੱਕ ਅਮਰਨਾਥ ਯਾਤਰਾ ਦਾ ਸਵਾਲ ਹੈ, ਉਹ ਇੱਕ ਡੇਢ ਮਹੀਨੇ ਦਾ ਮੇਲਾ ਹੁੰਦਾ ਵਾ ਜਿਹੜਾ ਸਾਵਨ ਮਹੀਨੇ ਦੇ ਵਿੱਚ ਲੱਗਦਾ ਹੈ। ਉਹਦੀ ਤਿਆਰੀਆਂ ਲਗਭਗ ਸਾਰਿਆਂ ਨੇ ਸ਼ੁਰੂ ਕੀਤੀਆਂ ਹੋਈਆਂ, ਜਿਹਦੇ 'ਚ ਇਸ ਵਾਰ ਅਸੀਂ ਸਾਰੇ ਕਹਿ ਰਹੇ ਸੀ ਵੀ ਅੱਛੀ ਯਾਤਰਾ ਆਉਣ ਦੀ ਉਮੀਦ ਹੈ। ਪਰ ਜਿਹੜੀ ਅੱਜ ਦੁਰਘਟਨਾ ਹੋਈ ਹੈ ਉੱਥੇ, ਇਤਨਾ ਦਰਦਨਾਕ, ਔਰ ਸਾਰਿਆਂ ਦਾ ਮੂਡ ਤਾਂ ਬੜਾ ਆਫ ਹੈ, ਬਹੁਤ ਆਫ ਹੈ, ਪਰ ਅਸੀਂ ਡਰਨ ਵਾਲਿਆਂ ਚੋਂ ਨਹੀਂ ਹੈਗੇ। ਇਹਨਾਂ ਨੇ ਜਿਹੜਾ ਕਿਹਾ ਨਾ ਵੀ ਤੁਸੀਂ ਜਾਤ ਪੁੱਛ ਕੇ ਜਿਹੜਾ ਇਹਨਾਂ ਨੇ ਮ੍ਰਿਤੂ ਕੀਤੀ, ਹਿੰਦੂ ਹੋ ਜਾਂ ਹੋ, ਬਿਲਕੁਲ ਡਰਨ ਵਾਲੇ ਨਹੀਂ। ਪੂਰੀ ਆਰਗੇਨਾਈਜੇਸ਼ਨ, ਪੂਰਾ ਯਾਤਰੀ, ਪੂਰੇ ਅਮਰਨਾਥ, ਸਾਰਿਆਂ ਦਾ ਹੌਸਲਾ ਬੁਲੰਦ ਹੈ ਜੀ। ਇਸ ਭਾਰਤ ਸਰਕਾਰ ਦੇ ਨਾਲ ਖੜਾ ਵਾ ਔਰ ਸਾਨੂੰ ਪੂਰੀ ਉਮੀਦ ਹੈ ਇਹ ਜਿਹੜੀ ਉਹਨਾਂ ਨੇ ਦਰਿੰਦੇ ਲੋਕ ਜਿਹੜੇ ਆਤੰਕਵਾਦੀ ਇਹਨਾਂ ਨੇ ਜਿਹੜੀ ਗੰਦੀ ਘਟਨਾ ਉੱਥੇ ਕੀਤੀ ਹੈ, ਜਿਹੜਾ ਇੱਕ ਨਿਰਦੋਸ਼ ਲੋਕਾਂ ਤੇ ਜਿਹੜਾ ਉੱਥੇ ਅਟੈਕ ਕੀਤਾ, ਜਿਹੜਾ ਉਹਨਾਂ ਨੂੰ ਮਾਰਿਆ, ਇਹਦਾ ਅਸੀਂ ਕੜੀ ਨਿੰਦਾ ਤਾਂ ਕਰਦੇ ਹਾਂ ਔਰ ਅਸੀਂ ਦੇਸ਼ ਦੇ ਗ੍ਰਹਿ ਮੰਤਰੀ, ਪ੍ਰਾਈਮ ਮਿਨਿਸਟਰ ਔਰ ਸਾਰੀ ਫੋਰਸਸ ਨੂੰ ਇਹ ਬੇਨਤੀ ਵੀ ਕਰਦੇ ਹਾਂ, ਇਹਨਾਂ ਨੂੰ ਇੱਟ ਦਾ ਜਵਾਬ ਪੱਥਰ ਨਾਲ ਦੇਣ ਔਰ ਚੁਣ ਚੁਣ ਕੇ ਕਸ਼ਮੀਰ ਚੋਂ ਕੱਢ ਕੇ ਆਤੰਕੀ ਮਾਰ ਕੇ ਉਹਨਾਂ ਦਾ ਸਫਾਇਆ ਹੋਣਾ ਚਾਹੀਦਾ ਹੈ। ਜਿਵੇਂ ਸਰਕਾਰ ਦਾ ਆਦੇਸ਼ ਹੋਏਗਾ, ਯਾਤਰਾ ਚੱਲੇਗੀ ਤੇ ਯਾਤਰਾ ਜਾਏਗੀ। ਅਸੀਂ ਵੀ ਜਾਵਾਂਗੇ, ਭੰਡਾਰੇ ਵੀ ਲਾਵਾਂਗੇ, ਅਸੀਂ ਪੂਰੇ ਸ਼ਖਸ ਕੋਈ ਡਰਨ ਵਾਲੇ ਨਹੀਂ ਆ। ਪਰ ਸਾਡੀ ਬੇਨਤੀ ਇਹੀ ਹੈ, ਇਹ ਜਿਹੜੇ ਦਰਿੰਦੇ ਲੋਕ ਹੈ ਕਿੱਥੋਂ ਆਏ ਨੇ, ਇਹਨਾਂ ਨੂੰ ਕੱਢ ਕੱਢ ਕੇ ਮਾਰਨ ਦੀ ਇਸ ਟਾਈਮ ਬਹੁਤ ਸਖਤ ਜ਼ਰੂਰਤ ਹੈ।
ਇੱਦਾਂ ਦੇ ਅਟੈਕ ਤਾਂ ਅਕਸਰ ਦੇਖੇ ਹੀ ਜਾਂਦੇ ਆ, ਲੇਕਿਨ ਯਾਤਰਾ ਦੇ ਦੌਰਾਨ ਇਹੋ ਜਿਹਾ ਅਟੈਕ ਹੋਣਾ, ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਇੰਟੈਲੀਜੈਂਸੀ ਦੀ ਕਮੀ ਹੈ?
ਇੱਕਦਮ ਹੀ ਸ਼ਾਮ ਨੂੰ ਨਿਊਜ਼ ਆਈ ਜੀ, ਪਹਿਲੇ ਕੋਈ ਇਦਾਂ ਦਾ ਹੈ ਹੀ ਨਹੀਂ ਸੀ। ਔਰ ਲੋਕ ਜਿਹੜੇ ਬੜੇ ਕੰਫਰਟ ਆਪਣਾ ਉੱਤੇ ਆਰਾਮ ਨਾਲ ਇੰਜੋਏ ਕਰ ਰਹੇ ਸੀ। ਜਿਹੜੀ ਜਗ੍ਹਾ ਤੇ ਸਾਨੂੰ ਪਤਾ ਲੱਗਿਆ ਅਟੈਕ ਕੀਤਾ ਹੈ, ਉੱਥੇ ਮੋਬਾਈਲ ਦੇ ਨੈਟਵਰਕ ਵੀ ਬੜੇ ਸਲੋ ਚੱਲਦੇ ਨੇ, ਕਿਉਂਕਿ ਉੱਥੇ ਪੈਦਲ ਦਾ ਰਸਤਾ, ਉੱਥੇ ਗੱਡੀ ਨਹੀਂ ਜਾਂਦੀ। ਉੱਪਰ ਲੋਕ ਆਪਣਾ ਇੰਜੋਏ ਕਰ ਰਹੇ ਨੇ, ਟੂਰਿਸਟ ਜਾ ਰਿਹਾ ਤੇ ਉਹ ਵਿਚਾਰੇ ਲੋਕ ਆਪਣਾ ਇੰਜੋਏ ਕਰ ਰਹੇ, ਫੈਮਲੀਆਂ ਨਾਲ ਬੈਠੇ, ਉੱਥੇ ਜਾ ਕੇ ਫਾਇਰਿੰਗ ਹੋ ਜਾਂਦੀ, ਉੱਥੇ ਆਮ ਲੋਕਾਂ ਨੂੰ ਇਦਾਂ ਮਾਰਨਾ, ਇਹ ਬੜਾ ਕਾਇਰਾਂ ਵਾਲਾ ਕੰਮ ਕੀਤਾ ਇਹਨਾਂ ਨੇ।
ਤੁਸੀਂ ਸ਼੍ਰੀਨਗਰ ਦੇ ਵਿੱਚ ਕਾਫੀ ਵਿਚਰੇ ਹੋਏ ਹੋ, ਉੱਥੇ ਦੇ ਲੋਕਲ ਲੋਕਾਂ ਦੇ ਵਿੱਚ ਵਿਚਰੇ ਹੋ। ਤੁਹਾਡੀ ਇਸ ਘਟਨਾ ਬਾਰੇ ਉੱਥੇ ਲੋਕਲ ਲੋਕਾਂ ਨਾਲ ਕੁਝ ਗੱਲਬਾਤ ਹੋਈ?
ਹਾਲੇ ਗੱਲਬਾਤ ਨਹੀਂ ਹੋਈ, ਹਾਲੇ ਤਾਂ ਇਹੀ ਨਿਊਜ਼ ਆ ਰਹੀਆਂ, ਅੱਜ ਸ਼ਾਮ ਦੀ ਘਟਨਾ ਹੈ। ਪਰ ਮੈਂ ਲੋਕਲ ਲੋਕਾਂ ਨੂੰ ਵੀ ਅਪੀਲ ਕਰਾਂਗਾ ਜੀ, ਇਹ ਜਿਹੜਾ ਉੱਥੇ ਆਤੰਕਵਾਦ ਹੈ, ਇਹ ਕਿੱਥੋਂ ਆ ਰਿਹਾ, ਕਿੱਦਾਂ ਆ ਰਿਹਾ, ਇਹ ਲੋਕਲ ਲੋਕਾਂ ਨੂੰ ਵੀ ਇਸ ਸਰਕਾਰ ਦਾ, ਦੇਸ਼ ਦਾ ਸਾਥ ਦੇਣਾ ਚਾਹੀਦਾ ਹੈ। ਉਹ ਚਾਹੇ ਕਸ਼ਮੀਰੀ ਨੇ, ਉਹ ਸਾਡੇ ਇਸ ਦੇਸ਼ ਦੇ ਵਿੱਚ ਇੱਥੇ ਹੀ ਰਹਿੰਦੇ ਨੇ, ਇੰਡੀਅਨਸ ਨੇ, ਉਹਨਾਂ ਨੂੰ ਮਿਲ ਕੇ ਗੌਰਮੈਂਟ ਦੀ ਸਪੋਰਟ ਕਰਕੇ ਘਰੋਂ ਘਰੋਂ ਕਢਾ ਕੇ ਆਤੰਕੀ ਮਰਵਾਉਣੇ ਚਾਹੀਦੇ ਨੇ।
ਇਸ ਤੋਂ ਪਹਿਲਾਂ 14 ਫਰਵਰੀ 2019 ਨੂੰ ਪੁਲਵਾਮਾ ਅਟੈਕ ਹੋਇਆ ਸੀਗਾ। ਉਸ ਪੁਲਵਾਮਾ ਅਟੈਕ ਤੋਂ ਬਾਅਦ ਆਹ ਇੱਕ ਵੱਡਾ ਅਟੈਕ ਹੈ। ਤੁਸੀਂ ਕੀ ਦੇਖਦੇ ਹੋ, ਕੇਂਦਰ ਸਰਕਾਰ ਇਹਨੂੰ ਕਿੰਨੀ ਗੰਭੀਰਤਾ ਨਾਲ ਲਏਗੀ?
ਲੈਣਾ ਚਾਹੀਦਾ ਜੀ, ਕਿਉਂਕਿ ਜਿਹੜਾ ਉਹ ਅਟੈਕ ਹੋਇਆ ਸੀ, ਫੋਰਸਸ ਦੇ ਉੱਤੇ ਅਟੈਕ ਹੋਇਆ ਸੀ। ਫੋਰਸਸ ਤੇ ਅਟੈਕ ਪਹਿਲੇ ਵੀ ਕਈ ਵਾਰ ਹੋਏ ਨੇ, ਪਰ ਇਹ ਇੱਕ ਨਿਰਦੋਸ਼ ਵਿਚਾਰੇ ਲੋਕ ਜਿਹੜੇ ਇਹਨਾਂ ਦੇ
ਆਹ ਇਨਸਾਨੀਅਤ ਤੇ ਅਟੈਕ ਹੈ, ਉਹ ਫੋਰਸ ਤੇ
ਅਟੈਕ ਹੈ, ਉਹ ਫੋਰਸ ਦੇ ਇਨਸਾਨਾਂ ਤੇ, ਆਮ ਇਨਸਾਨਾਂ ਅਟੈਕ ਕੀਤਾ ਹੈ, ਬਹੁਤ ਹੀ ਗਲਤ ਕੰਮ ਕੀਤਾ ਹੈ ਔਰ ਬਹੁਤ ਵੱਡਾ ਪਾਪ ਕੀਤਾ ਹੈ ਔਰ ਇਹਨਾਂ ਨੂੰ ਕਿਸੇ ਕੀਮਤ ਤੇ ਬਖਸ਼ਣਾ ਨਹੀਂ ਚਾਹੀਦਾ, ਕੱਢ ਕੱਢ ਕੇ ਮਾਰਨਾ ਚਾਹੀਦਾ ਇਹਨਾਂ ਨੂੰ।
ਬੀਤੇ ਕੁਝ ਸਮੇਂ ਤੋਂ ਸ਼੍ਰੀਨਗਰ ਦੇ ਵਿੱਚ ਜਿਹੜਾ ਪਰਯਟਕ ਕਾਫੀ ਵੱਧ ਰਿਹਾ ਸੀ, ਉੱਥੇ ਦੇ ਲੋਕਲ ਵਸਨੀਕਾਂ ਦਾ ਵੀ ਮੰਨਣਾ ਹੈ ਵੀ ਪਰਯਟਕ ਕਾਫੀ ਵਧਿਆ ਹੈ, ਸਾਡਾ ਵਪਾਰ ਵਧਿਆ ਹੋਇਆ ਹੈ। ਲੇਕਿਨ ਐਦਾਂ ਦੀ ਘਿਨੌਣੀ ਜਿਹੜੀ ਹਰਕਤ ਹੈ, ਇਹਦੇ ਨਾਲ ਉੱਥੋਂ ਦਾ ਵਪਾਰ, ਲੋਕ, ਉੱਥੋਂ ਦੇ ਜਿਹੜੇ ਵਸਨੀਕ ਨੇ, ਉਹਨਾਂ ਦਾ ਵਪਾਰ ਘਟੂਗਾ ਨਹੀਂ, ਕਿਉਂਕਿ ਪਰਯਟਕ ਘਟ ਜਾਣਗੇ ਆਹ ਡਰ ਤੋਂ?
ਬਿਲਕੁਲ ਜੀ, ਡਰ ਤਾਂ ਆਮ ਲੋਕਾਂ 'ਚ ਹੁਣ ਹੋਏਗਾ ਹੀ। ਜਦ ਤੱਕ ਇਹਨਾਂ ਦਾ ਸਫਾਇਆ ਨਹੀਂ ਹੁੰਦਾ, ਜਦ ਤੱਕ ਇਹਨਾਂ ਦਾ ਜਵਾਬ ਇਹਨਾਂ ਨੂੰ ਨਹੀਂ ਦਿੱਤਾ ਜਾਂਦਾ, ਗੋਲੀ ਦਾ ਜਵਾਬ ਗੋਲੀ ਨਾਲ ਨਹੀਂ ਦਿੱਤਾ ਜਾਂਦਾ, ਜਦ ਤੱਕ ਦਰਿੰਦੇ ਕੱਢ ਕੱਢ ਕੇ ਨਹੀਂ ਮਰਨਗੇ, ਤਦ ਤੱਕ ਲੋਕਾਂ ਦੇ ਵਿੱਚ ਡਰ ਦੇ ਨਾਲ, ਇੱਕ ਖੌਫ ਦੇ ਨਾਲ, ਇੱਕ ਗੁੱਸਾ ਵੀ ਬਹੁਤ ਜ਼ਿਆਦਾ। ਇਸ ਟਾਈਮ ਪੂਰਾ ਦੇਸ਼ ਗੁੱਸੇ ਦੇ ਵਿੱਚ ਹੈ। ਇਹਦੇ 'ਚ ਕੋਈ ਹੁਣ ਸੋਚਣਾ ਨਹੀਂ ਚਾਹੀਦਾ, ਇਹਨਾਂ ਨੂੰ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ।
ਬੀਤੇ ਕੁਝ ਸਾਲ ਪਹਿਲਾਂ ਸ਼੍ਰੀ ਅਮਰਨਾਥ ਯਾਤਰਾ ਦੇ ਲੰਗਰ ਕਮੇਟੀ ਤੇ ਵੀ ਇੱਕ ਅਟੈਕ ਹੋਇਆ ਸੀ, ਉੱਥੇ ਲੋਕਲ ਵਸਨੀਕਾਂ ਨੇ ਕੀਤਾ ਸੀ। ਉਹ ਖੌਫ ਔਰ ਅੱਜ ਹੁਣ ਅਟੈਕ ਦਾ ਖੌਫ, ਤੁਹਾਡੀ ਆਰਗੇਨਾਈਜ਼ਰ ਦੇ ਜਿਹੜੇ ਸਦੱਸਿਆ ਹੈਗੇ, ਉਹਨਾਂ ਦਾ ਕੁਝ ਮੂਡ ਚੇਂਜ ਲੱਗਦਾ ਵਾ ਵੀ ਨਹੀਂ, ਅਸੀਂ ਯਾਤਰਾ ਦੇ ਲੰਗਰ ਨਹੀਂ ਲਗਾਉਣਾ?
ਪਹਿਲਗਾਮ ਸਾਈਡ ਤੇ ਹੀ ਉਹ ਅਟੈਕ ਹੋਇਆ ਸੀ, ਇੱਕ ਮੇਰਠ ਲੰਗਰ ਤੇ ਹੋਇਆ ਸੀ, ਕਾਫੀ ਪੁਰਾਣੀ ਗੱਲ ਹੈਗੀ ਹੈ। ਉਹਦੇ 'ਚ ਮੇਰੇ ਖਿਆਲ ਦੋ ਤਿੰਨ ਡੈਥ ਵੀ ਉਦੋਂ ਹੋਈਆਂ ਸੀ। ਪਰ ਹੁਣ ਲੰਗਰ ਇਹ ਤਾਂ ਯਾਤਰਾ ਤਾਂ ਹੁਣ ਸਿਰ ਤੇ ਹੀ ਹੈ ਜੀ, ਲੱਖਾਂ ਦੀ ਤਾਦਾਦ ਵਿੱਚ ਯਾਤਰੀ ਆਉਂਦੇ ਨੇ। ਉਹਨਾਂ ਨੂੰ ਸੁਰੱਖਿਆ ਨੂੰ ਦੇਖਦੇ ਹੋਏ, ਸੇਫਟੀ ਨੂੰ ਦੇਖਦੇ ਹੋਏ ਆਪਣਾ ਇਹਨਾਂ ਨੂੰ ਜਿਹੜੇ ਉੱਚ ਕਦਮ ਉਠਾਉਣੇ ਚਾਹੀਦੇ ਆ ਸਰਕਾਰ ਨੂੰ। ਇਹ ਦੇਖੋ ਜੀ, ਸਰਕਾਰ ਆਦੇਸ਼ ਕਰੇਗੀ, ਬੋਰਡ ਆਦੇਸ਼ ਕਰੇਗਾ, ਯਾਤਰਾ ਹੋਣੀ ਹੈ, ਪ੍ਰਬੰਧ ਕਰੇਗਾ। ਅਸੀਂ ਫਿਰ ਕਹਿੰਦੇ ਪਏ ਹਾਂ, ਅਸੀਂ ਡਰ ਕੇ ਭੱਜਣ ਵਾਲੇ ਨਹੀਂ। ਲੰਗਰ ਵੀ ਲੱਗਣਗੇ, ਯਾਤਰੀ ਵੀ ਆਏਗਾ, ਪਰ ਸਾਰਾ ਦੇਸ਼ ਤਾਂ ਖੜਾ ਵੇ ਜੇ ਸਰਕਾਰ ਇਹਦਾ ਜਵਾਬ ਤੁਰੰਤ ਦੇਗੀ, ਉਹ ਆਤੰਕੀਆਂ ਨੂੰ ਕੱਢ ਕੇ ਉੱਥੇ ਮਾਰੇਗੀ।
ਸਰਕਾਰ ਇਹਦੇ ਬਦਲਾ ਲਏਗੀ?
ਬਿਲਕੁਲ ਲਏਗੀ ਜੀ, ਲੈਣਾ ਚਾਹੀਦਾ ਹੈ, ਕਿਉਂ ਨਹੀਂ ਲਏਗੀ? ਇਹ ਨਹੀਂ ਸਰਕਾਰ ਕੁਝ ਕਹੇਗੀ ਤੇ ਪੂਰੀ ਸਰਕਾਰ ਤੋਂ ਖਫਾ ਹੋਣਗੇ ਲੋਕ।
ਆਹ ਸੀ ਸਾਡੇ ਨਾਲ ਸਾਈਬੋ ਦੇ ਪ੍ਰਧਾਨ ਰਾਜਨ ਕਪੂਰ ਜੀ। ਇਹਨਾਂ ਦਾ ਕਹਿਣਾ ਹੈ ਸਰਕਾਰ ਇਸ ਮਾਮਲੇ ਨੂੰ ਬਹੁਤ ਗੰਭੀਰਤਾ ਨਾਲ ਲੈ ਰਹੀ ਹੈ ਔਰ ਜਲਦ ਹੀ ਇਹਦਾ ਬਦਲਾ ਵੀ ਲਿੱਤਾ ਜਾਏਗਾ, ਲੇਕਿਨ ਅਮਰਨਾਥ ਯਾਤਰੀਆਂ ਤੇ ਇਸ ਅਟੈਕ ਦਾ ਕੋਈ ਵੀ ਫਰਕ ਨਹੀਂ ਪਏਗਾ। ਜਿੰਨੇ ਬਾਬਾ ਭੋਲੇਨਾਥ ਦੇ ਦਰਸ਼ਨ ਕਰਨ ਸ਼੍ਰੀ ਅਮਰਨਾਥ ਦੀ ਪਵਿੱਤਰ ਗੁਫਾ ਜਾਣਾ, ਉਹ ਆਪਣਾ ਮਨ ਬਣਾ ਕੇ ਹੀ ਬੈਠਾ ਹੈ ਔਰ ਉਹ ਐਦਾਂ ਦੇ ਅਟੈਕ ਤੋਂ ਡਰਨ ਵਾਲਾ ਬਿਲਕੁਲ ਵੀ ਨਹੀਂ ਹੈ। ਕੈਮਰਾਮੈਨ ਇਕਬਾਲ ਹੈਪੀ ਦੇ ਨਾਲ ਸੁਨੀਲ ਦੀ ਖਬਰ, ਦਾ ਸਮਰ ਨਿਊਜ਼, ਲੁਧਿਆਣਾ।